ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਪੰਜਾਬ ਤੋਂ ਨਿਕਲੋ, ਘਰਾਂ ਚੋਂ ਨਿਕਲੋ। ਇੱਥੇ ਸਾਡਾ ਜਰਨੈਲ ਬੈਠਾ ਹੋਇਆ ਹੈ, ਜਗਜੀਤ ਸਿੰਘ ਡੱਲੇਵਾਲ ਸਾਹਿਬ। ਉਹਨਾਂ ਨੇ ਕਿਸੇ ਤੋਂ ਕੀ ਲੈਣਾ ਹੈ? ਆਪਣੇ ਵਾਸਤੇ ਬੈਠਾ ਉਹ ਇੱਥੇ। ਆਪਾਂ ਇੱਕ ਘੰਟਾ ਰੋਟੀ ਨਾ ਖਾਈਏ ਨਾ, ਆਪਣਾ ਘਰਾਂ 'ਚ ਜਲੂਸ ਨਿਕਲ ਜਾਂਦਾ ਹੈ। ਆਪਾਂ ਨੂੰ ਕਹਿੰਦੇ ਆ ਵੀ ਸਾਨੂੰ ਟੁਕੜਾ ਨੇ ਟਾਈਮ ਨਾਲ ਪਕਾਇਆ, ਹੋਰ ਨਹੀਂ ਕਰਿਆ।
ਇੱਕ ਟਾਈਮ ਵਾਲੀ ਦੁਪਹਿਰ ਵਾਲੀ
ਉਹ 33 ਦਿਨ ਹੋ ਗਏ ਅੱਜ ਭੁੱਖ ਹੜਤਾਲ ਤੇ ਬੈਠਾ ਹੋਇਆ, ਆਪਣੇ ਵਾਸਤੇ ਬੈਠਾ ਹੋਇਆ ਹੈ। ਸਾਡੀ ਰਾਤ ਦੀ ਡਿਊਟੀ ਹੈ, ਇੱਥੇ ਬੈਠੇ ਹੈ। ਕੁਝ ਵੀ ਹੋ ਸਕਦਾ ਰਾਤ ਨੂੰ, ਸਰਕਾਰ ਕੁਝ ਵੀ ਕਰ ਸਕਦੀ ਹੈ।
ਹਾਂ।
ਡੱਲੇਵਾਲ ਸਾਹਿਬ ਨੂੰ ਇੱਥੋਂ ਲਿਜਾਣ ਦੇ ਮਾਰੇ ਕੁਝ ਵੀ ਕਰ ਸਕਦੇ ਹੈ। ਇੱਥੇ ਅੱਥਰੂ ਗੈਸ ਤੇ ਗੋਲੇ ਵੀ ਸਿੱਟ ਸਕਦੇ ਹੈ, ਸਭ ਕੁਝ ਕਰ ਸਕਦੇ ਹੈ, ਪਰ ਸਾਡੀਆਂ ਲਾਸ਼ਾਂ ਦੇ ਉੱਤੋਂ ਟੱਪ ਕੇ ਡੱਲੇਵਾਲ ਸਾਹਿਬ ਨੂੰ ਲਿਜਾ ਸਕਦੇ ਹੈ, ਇੱਥੋਂ ਟੱਪਣ ਨਹੀਂ ਦਿੰਦੇ।
ਪੋਲੇ ਪੈਰੀਂ ਨਹੀਂ ਟੱਪਣ ਦਿੰਦੇ ਅਸੀਂ। ਜੇ ਟੱਪਣਗੇ ਤਾਂ ਸਾਨੂੰ ਲਤੜ ਕੇ ਭਲਾ ਟੱਪ ਜਾਣਾ, ਅਸੀਂ ਸਿਰ ਧੜ ਦੀ ਲਾਈ ਖੜੇ।